ਨਹਾਉਣਾ ਆ।
ਨਹਾਉਣਾ ਤੇ ਮਾਲਿਸ਼ ਨਾ ਕਰਾਵਾਂ ਹੈਂ?
ਭੁੜਕਦੀ
ਸਾਡੇ ਫਾਇਦਾ ਪੈਦਾ ਨਾ ਮੈਂ ਰਾਤੀ ਲੈ ਛੱਡਣਾ ਆਪਾਂ।
ਇਹ ਭੁੜਕਦੀਆਂ ਫਿਰਦੀਆਂ ਮਗਰ ਤੇ। ਸਤਿ ਸ੍ਰੀ ਅਕਾਲ ਵੀ ਮਿੱਤਰੋ ਸਾਰਿਆਂ ਨੂੰ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਚੱਲੇ ਆ ਵੀ ਅਸੀਂ ਬੰਬੀ ਦੇ, ਆਹ ਰਾਹ ਜਾਂਦਾ ਬੰਬੀ ਦੇ। ਬੰਬੀ ਦੇ ਕਰਨ ਕੀ ਚੱਲੇ ਵੈਸੇ ਆਪਾਂ?
ਮਕਈ ਬੀਜ।
ਮਕਈ ਬੀਜਣ। ਅੱਛਾ, ਆ ਬਈ ਮਕਈ ਦਾ ਤੋੜਾ ਕੱਲ ਅਸੀਂ ਪਾਣੀ 'ਚ ਸੁੱਟਿਆ ਸੀ, ਇਹਦੇ ਫੁੱਲ ਗਿਆ ਹੈ, ਪਤਾ ਨਹੀਂ ਤੋੜਾ ਹੀ ਪੱਟਣ ਆਇਆ ਗਲੀ, ਪਤਾ ਨਹੀਂ ਕੀ ਕੀ ਰੱਖਿਆ। ਚੱਲ ਅੱਛਾ ਖੈਰ, ਦੂਜੀ ਵਾਰੀ ਬੰਬੀ ਤੇ ਚੱਲਿਆ ਮਿੱਤਰੋ ਮੈਂ, ਦੂਜੀ ਵਾਰੀ ਬੰਬੀ ਵੇਖ ਕੇ ਆਉਣੇ ਆ। ਉਸੇ ਬੰਬੀ ਜਾਣਾ ਉਹ ਜਿਹੜੀ ਦੂਜੀ ਵਾਰੀ, ਦੂਜੀ ਵਾਰੀ ਜਾਣਾ। ਆਹ ਦਿਨ ਹੰਨਾ ਵੀ ਟਰੈਕਟਰ ਤੇ ਬੀਜਿਆ, ਪਤਾ ਨੀ ਕੀ ਬੀਜਿਆ ਜੀ ਜੀ ਹੂੰ ਉਹਦੇ ਬਾਅਦ ਚੱਲ ਗਿਆ ਟਰੈਕਟਰ ਆਉਣਾ ਇਹ ਟਰੈਕਟਰ ਕਿਹਦਾ ਆਉਣਾ? ਮੱਛੀ ਦਾ। ਠੀਕ ਆ। ਤੇ ਮਿੱਤਰੋ ਕਿਹੜੇ ਕਿਹੜੇ ਵਿਊ ਚੈੱਕ ਕਰੋ, ਕਿੱਡਾ ਘੈਂਟ ਤੇ ਕੈਮ ਕੰਮ ਆ ਰਿਹਾ ਆ। ਇੱਧਰ ਸਾਡਾ ਪਿੰਡ ਰਹਿ ਜਾਂਦਾ ਦੂਰ ਪਿੱਛੇ, ਇੱਧਰ ਸਾਰੀਆਂ ਪੈਲੀਆਂ ਹਨਾ, ਇੱਧਰ ਗਾੜੀ ਗਾੜੀ ਸਾਈਕਲ। ਧਿਆਨ ਨਾਲ।
ਹਾਂਜੀ, ਠੀਕ ਆ ਜੀ।
ਛੱਟਾ ਦੇਣਾ ਵਾ ਇੰਨੇ ਕੁ ਬਸ ਪਾਣੀ ਇੰਨੇ ਹੀ।
ਕਾਲਾ ਪਿਆ ਕਰ।
ਇੱਧਰ ਬੰਬੀ ਮੋਟਰ, ਉਹ ਮੋਟਰ ਕਿੱਦੇ ਮੋਟਰ ਚੱਲਣ ਦੀ ਹੈ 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 ਹੈ।
ਇੱਥੇ ਰੱਖ, ਇੱਥੇ ਇੱਥੇ ਹੈਂ। ਹੁਣ ਮਿੱਤਰੋ, ਚਾਚਾ ਲੱਗਾ ਸੀ ਆ ਕੁੱਪਾ ਜਿਹਾ ਬੰਦ ਕਰਨ ਤੇ ਗਾੜੀਓਂ ਪ੍ਰੈਸ਼ਰ ਜ਼ਿਆਦਾ ਤੇਜ਼ ਹੀ ਤੇ ਹੋਇਆ ਹੀ ਨਹੀਂ। ਹੁਣ ਮੋਟਰ ਬੰਦ ਕਰਕੇ ਆਇਆ। ਮੋਟਰ ਬੰਦ ਕਰਕੇ ਤੇ ਹੁਣ ਫਿਰ ਕਰੂਗਾ। ਉਹ ਸਾਡਾ ਗੁਰਦੁਆਰਾ ਜਿਹਦੀਆਂ ਵੀਡੀਓ ਪਾਉਣਾ ਹੁੰਦਾ ਮੈਂ ਆਵੇਂ। ਚੱਲ ਹੋ ਗਿਆ ਵੇ। ਮੂੰਹਾਂ ਕਰਤਾ ਬੰਦ ਬੰਬੀ ਦਾ, ਜਿੱਥੋਂ ਪਾਣੀ ਵਗਦਾ ਸੀ।
ਮਾਮਾ ਬਿੱਲਾ ਕਿੱਥੇ ਆ? ਪਾਣੀ ਸਾਲਾ ਨਿਕਲ ਜਾਂਦਾ ਵਾ।
ਤੁਸੀਂ ਕਿੱਧਰ ਆਏ ਨਹਾਉਣ?
ਨਾ ਨਹਾਉਣੀ ਆ, ਨਹਾਉਣਾ ਆ।
ਉਹਨਾਂ ਸੇ ਮਾਸ਼ ਨਾ ਕਰਾਵਾਂ।
ਉਹ ਮਾਮੇ ਬਿੱਲੇ ਨੇ ਨਹਾਉਣਾ ਆ। ਮਾਮੇ ਬਿੱਲੇ ਨੇ।
ਉਹ ਪੈ ਗਿਆ ਪਟਾਕਾ ਦਾ, ਉਹਨੂੰ ਕਾਹਦਾ ਚਾਅ ਚੜਿਆ। ਚਾਚੇ ਨੇ ਵੀ ਜ਼ੋਰ ਨਾਲ ਤੋੜਾ ਸੁੱਟਿਆ ਸਾਈਕਲ ਤੋਂ, ਤੋੜਾ ਹੀ ਪਾੜਤਾ ਯਾਰ ਨੇ।
ਉਹ ਜਾ ਤੇਰੇ ਲਾ ਜਾਂਦੇ ਆ।
ਆ ਦੋਵੇਂ ਸਾਣ ਤੋੜਾ ਹੀ ਪਾੜਤਾ ਥੱਲੇ ਸੁੱਟ ਕੇ ਉਹਨੇ। ਕੀ ਹੋਇਆ? ਮੁੰਡਾ ਚੈੱਕ ਕਰਨ ਦਿਆ।
ਮਕਈ ਆ।
ਚੈੱਕ ਕਰਨੀ ਆਉਂਦੀ ਹੈਗੀ ਤੈਨੂੰ? ਕਹਿੰਦੇ ਆਨੇ ਜਿਹਦਾ ਮਕਈ ਆ।
ਮਿੱਤਰੋ, ਉਧਰ ਪਾਣੀ ਛੱਡਿਆ, ਇੱਧਰਲੀ ਬੰਬੀ ਤੋਂ ਪਾਣੀ ਜਾਣ ਦਿਆ, ਉਧਰਲੇ ਬੰਨੇ ਜਾਣ ਦਿਆ ਸਾਰਾ। ਐਡਾ ਕਿ ਜ਼ਿਆਦਾ ਕਾਇਮ ਤੇ ਘੈਂਟ ਵੀ, ਤੇ ਪੈਲੀ ਸਾਰੀ ਥੱਲੇ ਗਿੱਲੀ ਆ। ਹੂੰ ਜਦੋਂ ਉਹ ਛੱਡਦੇ ਆ ਨਾ ਪਾਣੀ, ਬੰਬੀਆਂ ਤੇ ਪਾਣੀ ਛੱਡਦੇ ਆ ਪੈਲੀਆਂ ਪੂਲੀਆਂ 'ਚ, ਬੜਾ ਹੀ ਮਸਤ ਜਿਹਾ ਲੱਗਦਾ, ਘੈਂਟ ਜਿਹਾ ਕੰਮ ਲੱਗਦਾ ਉਦੋਂ।
ਉਹ ਮੈਂ ਕਿਹਾ ਇੱਧਰੋਂ ਉਹਨੇ ਇੱਕ ਬੰਨੇ ਲੈ ਜਾ ਕਰਨੇ ਲੱਦ ਕੇ ਆ ਇੰਨਾ ਥਾਂ ਪਾਉਂਦਾ ਨਾ ਉਹ ਧੂੜੀ ਤਾਈਂ ਉਹਦੇ ਅੱਧ ਤਾਈਂ ਮੈਂ ਦੇ ਦੇ ਚਰੀ ਦੇ ਦੇ।
ਤੇ ਚਾਚਾ ਤਿਆਰ ਹੋ ਗਿਆ ਵੀ ਛੱਟਾ ਦੇਣ ਵਾਸਤੇ, ਤੁਰ ਪਿਆ ਚਾਚਾ ਦੇ ਟੰਗ ਮੋਢੇ ਤੇ। ਇਹ ਵੀ ਮਕਈ ਆ?
ਐ ਮੁੜਿਆ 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 ਬੀ ਗਾਂ ਚਲੇਗਾ। ਇਹ ਪੁੱਤ ਹੈਗੀ ਹੈ ਚਰੀ।
ਅੱਛਾ, ਉਹ ਮਕਈ ਆ, ਠੀਕ ਹੈ। ਨਹੀਂ ਭਾ, ਉਹਨਾਂ ਨੇ ਮਾੜੀ ਚੰਗੀ ਕਹਿਣੀ ਆਪਾਂ। ਇੱਧਰ ਮਿੱਤਰੋ ਪਾਣੀ ਆਉਂਦਿਆ ਜੀ, ਆਹਾ ਹਾ ਹਾ, ਕਿਆ ਘੈਂਟ ਕੰਮ ਹੋਣ ਇੱਧਰ। ਮਤਲਬ ਪਿੰਡਾਂ 'ਚ ਰਹਿਣ ਦਾ ਨਾ ਸਵਾਦ ਜਿਹਾ ਹੀ ਵੱਖਰਾ।
ਇਹਦੇ ਪੰਜ ਕਿਲੋ ਨਾਲ ਬੜਾ ਕੁਛ ਚੜ ਜਾਂਦੇ ਨਾ, ਚਾਲੀ ਕਿਲੋ ਦਾ ਹਿਸਾਬ ਪਾਤਾ ਮੈਂ ਕਿੱਲੇ ਦਾ। ਤੇਰਾ ਬੜਾ ਬੀ ਹੋ ਜਾਣਾ ਵੇਖੀ ਤੂੰ।
ਆ ਸਿਆੜ ਤੱਕ ਦੇਤੇ ਤੂੰ।
ਦੇ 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 ਹੋਰ ਮਾਸਾ ਇੱਥੋਂ ਤਾਈਂ ਕਰਦੇ ਆ ਜਿੱਥੋਂ ਤਾਈਂ ਸਿਆੜ ਤੇ ਆ। ਚਰੀ ਦਾ ਬੀਜ ਬਥੇਰਾ ਵਾ ਵੇਖਿਆ ਮੈਂ।
ਉਹਨਾਂ ਸਾਈਕਲ ਤੋੜ ਦੇਣਾ ਈ, ਉਹਨਾਂ ਸਾਈਕਲ ਦਾ ਕੰਮ ਕਰ ਦੇਣਾ ਈ ਉਹਨਾਂ ਨੇ। ਵੀ ਇਹ ਕਿਸ ਤਰ੍ਹਾਂ ਸਾਈਕਲ ਦਾ ਟੱਕਰੇ ਆ। ਅਸੀਂ ਤੇ ਛਟਾ ਦੇਣਾ ਆ, ਉਹ ਨਾਲ ਨੂੰ ਇੱਥੇ ਭਰਾ ਘਾਟਾ ਪਾ ਦਿਓ ਸਾਈਕਲ ਦਾ। ਆ ਗਏ ਜੀ ਦੋਵੇਂ ਜਾਣੇ ਹੁਣ। ਬਸ ਆ ਲੜੋ ਲੜੋ ਇੱਥੇ ਘੜੀ ਆ, ਕਿੰਨਾ ਪਾਣੀ ਹੈ ਹੈਂ। ਲੈ ਫਿਰ ਤੁਸੀਂ ਡਰ ਹੀ ਗਏ। ਤੇ ਵੱਟ ਨਹੀਂ ਪਾਉਣੀ ਇੱਥੇ।
ਉੱਥੇ ਪੁੱਤ ਵੱਟ ਪੈ ਜਣੀ, ਮੋਟਰਾਂ ਖਿੱਚੀ ਫਿਰਿਆ ਕਰਨਾ ਇਹਨੂੰ। ਅੱਧਾ ਅੱਧਾ ਕਿੱਲਾ ਥਾਂ ਮੋਟਰਾਂ ਤੋਂ ਕੱਲ ਆ ਕਿੰਨਾ ਆਹ ਥਾਂ ਭਰ ਕੇ ਆ ਮੋਟਰਾਂ ਇੱਕੇ ਵਾਰੀ ਚ ਭਰ ਕੇ ਪਿਆ।
ਹੂੰ
ਮੋਟਰਾਂ ਛੱਡਦੀਆਂ ਜਦੋਂ ਇੱਕੇ ਨੂੰ ਕੱਢੀਆਂ ਹੋਣ।
ਆਹੋ, ਉਹ ਤਾਂ ਗੱਲ ਹੈਗੀ।
ਹੂੰ, ਪਹਿਲੀ ਗੱਲ ਕੀ ਉਹਦਾ ਕਿ ਇੱਕ ਅੱਧਾ ਪਾਣੀ ਆਉਂਦਾ ਹੁੰਦਾ, ਮੀਂਹ ਪੈਣ ਲੱਗ ਪੈਂਦੇ ਹੁੰਦੇ ਆ।
ਹੂੰ ਆਹੋ, ਮੀਂਹ ਪੈਣ ਲੱਗ ਪੈਣੇ, ਉਹਦਾ ਮਹੀਨਾ ਵਾ।
ਹਲੋ ਸਰ, ਕੋਈ ਗੱਲ ਨਹੀਂ।
ਇਹ ਹੋ ਨਿਕਲਿਆ ਕਿਹੜੇ ਕੰਮਾਂ ਚ ਆਉਣਾ। ਇਹ ਆ ਥੋੜਾ ਬੁਰਾ ਪਾਟਾ ਈ।
ਆਹ ਉਹਦਾ ਪਟਾਕਾ ਪੈ ਗਿਆ ਤੇ ਥੋੜੇ ਦਾ ਕੀ ਬਚਣਾ ਸੀ। ਮਾਰਿਆ ਚਲਾ ਗਿਆ ਉਧਰ, ਖੇਲ ਚ ਨਾ ਹੁੰਦਾ ਜ਼ਿਆਦਾ ਖੇਲ ਚ ਵੜ ਕੇ।
ਨਾਲ ਓਏ ਆਪਣਾ ਬੰਦਾ ਕਿਦੋਂ
ਬਾਹਰ ਵਿੱਚੇ ਪਾਉਣਾ ਉਹਨਾਂ ਦਾ ਉਸ ਤਰ੍ਹਾਂ ਦੇ ਸੁਹਾਗੇ ਥੱਲੇ ਵਧੀਆ ਰਹਿੰਦਾ ਵਾ।
ਕਿੱਦਾਂ ਕਰਨਾ?
ਬਾਹਰ ਸੁਹਾਗੇ ਥੱਲੇ ਛਟਾ ਦੇ ਦੇ
ਮਕਈ ਨਾਲ ਤਾਂ ਆਉਣਾ ਨਹੀਂ ਪਿਆ, ਮਕਈ ਨਾਲ ਤਾਂ ਆਉਣਾ ਨਹੀਂ।
ਜ਼ਿਆਦਾ ਉਗਦਾ ਹੀ ਜ਼ਿਆਦਾ ਉਗਦਾ ਹੀ ਬਾਹਰ ਬੀ ਬਰੀਕ ਹੁੰਦਾ ਪੁੱਤ, ਥੱਲੇ ਚੱਲ ਜਾਂਦਾ। ਗੋਪੀ ਸਾਡਾ ਵਾਹੀ ਵਣ ਪਤਾ ਕੀ ਕਹਿੰਦਾ ਈ? ਅੱਧੇ ਪੱਠੇ ਬੀਜ ਦੀਏ, ਅੱਧੇ ਫਿਰ ਬੀਜੇ। ਕਹਿੰਦਾ ਮੈਂ ਕਿਹਾ ਕੂਲੇ ਕੂਲੇ ਚਾਰ ਲੈਂਦੇ ਆਪਾਂ, ਕਿਸੇ ਦਾ ਲਿਖਿਆ ਦੇਣਾ, ਇਹ ਪੱਕ ਜਾਣੇ ਆ ਇਹ। ਮੈਂ ਕਿਹਾ ਜਦੋਂ ਚਰੀ ਰਹਿ ਗਈ ਇੱਧਰਲੇ ਬੰਨੇ, ਆਪਾਂ ਪੱਠੇ ਬੀਜ ਕੇ ਕੂੜੇ ਦੂਜੇ ਲਾ ਕੇ ਵਿੱਚ ਚਾਰੀ ਜਾਣੇ ਆਪਾਂ। ਇਹੋ ਜਿਹੇ ਬੰਦੇ ਵੀ ਹੈਗੇ ਸਾਡੇ। ਮੈਂ ਕਦੇ ਵਾਹੀ ਕੀਤੀ ਹੋਵੇ ਤੇ ਪਤਾ ਹੋਵੇ ਵਾਹੀ ਕੀ ਸ਼ੈ ਹੁੰਦੀ।
ਗੋਪੀ ਨੇ ਹੱਥ ਨੀ ਲਾਇਆ ਹੋਣਾ ਮੈਨੂੰ ਯਾਦ ਆ।
ਭੈਣ ਚੋ ਨਹੀਂ ਤੇ ਆਪਣੀ ਪੈਲੀ ਆਹ ਪੈਲੀ ਭਾਵੇਂ ਠੇਕੇ ਤੇ ਲੈ ਲਈਏ, ਬੰਦਾ ਰੱਖ ਕੇ ਭਾਵੇਂ ਵਾਹੀ ਕਰੀ ਜਾਈਏ।
ਤੇ ਹੋਰ
ਇੱਕ ਥਾਂ ਜ਼ਮੀਨ ਕੁੜੀ ਆ ਵੀਰੇ, ਸੋ ਦੋਵਾਂ ਘਰਾਂ ਦੀ ਸਾਡੀ ਵੀਹ ਕਿੱਲੇ ਪੈਲੀ ਬਣਦੀ ਆ।
ਅੱਛਾ।
ਤਾਈ ਦੀ ਤੇ ਸਾਡੀ।
ਹੂੰ।
ਇਹਨਾਂ ਨੂੰ ਠੇਕਾ ਦਿੱਤਾ ਹੋਵੇ ਵੀਹ ਕਿੱਲੇ, ਬੰਦਾ ਰੱਖ ਕੇ ਵੀ ਵਾਹਵੇ ਤੇ ਨਜ਼ਾਰੇ ਲੁੱਟ ਸਕਦਾ।
ਸਹੀ ਗੱਲ ਆ ਤੇ।
ਪਤਾ ਹੀ ਕੁਝ ਨਹੀਂ ਆਇਆ ਇੰਨੀ ਪੈਲੀ ਤੇ ਭੈਣ ਚੋਦ ਆਪਣੇ ਪਿੰਡ 'ਚ।
ਗੋਪੀ ਨੇ ਕਦੀ ਕੀਤਾ ਨੀ ਨਾ ਕੰਮ।
ਗੋਪੀ ਨੇ ਬਣਾਈ ਨੀ ਨਾ ਪੁੱਤ, ਜਿਹਨਾਂ ਬਣਾਈ ਉਹਨਾਂ ਨੂੰ ਪਤਾ ਕਿਸ ਤਰ੍ਹਾਂ ਬਣਦੀ ਹੈ।
ਹੂੰ, ਸਹੀ ਗੱਲ ਆ।
ਵੀਹਾਂ ਕਿੱਲਿਆਂ ਚ ਅਰਮਾਨ ਨਾਲ ਬੰਦੇ ਦਾ ਵੀ ਖਰਚਾ ਕੱਢ ਕੇ ਤੇ ਫਿਰ ਵੀ ਪੈਸੇ ਬਚ ਸਕਦੇ ਆ। ਡੰਗਰ ਵੀ ਨਾਲ ਰੱਖੇ ਨਾਲ, ਜਦੋਂ ਬੰਦਾ ਰੱਖਣਾ ਨਾਲ ਦਸ ਡੰਗਰ ਰੱਖੇ ਹੈਂ।
ਹੂੰ।
ਅੱਜ ਕੱਲ੍ਹ ਜਿਸ ਤਰ੍ਹਾਂ ਹੁਣ ਵੇਲ ਵਾ, ਅੱਜ ਕੱਲ੍ਹ ਮਕਈ ਬੀਜ ਕੇ ਚਾਰ ਪਾਇਆ ਹੋਵੇ, ਮੁੜ ਕੇ ਝੋਨਾ ਲਾਵੇ।
ਆਹ
ਤਾਂ ਇਹ ਲੋੜ ਚਾਹ ਸੀਗੀ ਜੀ। ਹੁਣ ਕਰੀਏ ਕੀ, ਸਾਡੇ ਤੋਂ ਕੰਮ ਨਹੀਂ ਹੁੰਦਾ, ਕਰੀਏ ਕੀ ਅਸੀਂ?
ਹੁਣ ਉਹ ਆਸਰਾ ਕਰਨ ਨਾਲ ਤੇ ਫੇਰ ਹੀ ਆ।
ਇੱਥੇ ਵੀ ਛੱਡੀ ਹੋਵੇ ਭੈਣੀ ਹੋਵੇ ਐ ਨੁੱਕਰ ਚ ਡੰਗਰਾਂ ਵਾਲੀ
ਹੂੰ।
ਤੇ ਨਜ਼ਾਰੇ ਲੁੱਟੇ ਇੱਥੇ, ਨਾਲੇ ਸਬਜ਼ੀ ਲਾਵੇ, ਨਾਲੇ ਸੌ ਖਿਲਬਲੀ ਕਰੇ ਇੱਥੇ।
ਆਹੋ, ਨਾਲ ਹੋਣ ਤੇ ਫੇਰ ਹੀ ਆ।
ਹੈਂ,
ਨਾਲ ਉਹ ਵੀ ਹੋਣ ਤੇ ਫੇਰ ਹੀ ਆ ਆਸਰਾ ਕਰਨ ਤੇ।
ਉਹ ਹੀ ਨਾ ਮੇਰੇ ਤੋਂ ਕੰਮ ਨਹੀਂ ਹੁੰਦਾ।
ਇਹ ਗੰਡੇ ਪੁੱਟਣਾ ਮਾਰੇ ਚਾਹ ਪਾਣੀ ਪੁੱਛਿਆ ਹੀ ਉਹ ਸਰਦਾਰਾ।
ਵੀ ਹੋਰ ਉੱਠਣ ਡਿਆ।
ਬਹੁਤੇ ਬੱਤੀ ਕਿਲੋ ਚਰੀ ਪਾਉਂਦੇ ਕਿੱਲੇ ਦੀ, ਇਹਦੀ ਮਣ ਪੱਕੀ ਸਹੀ ਰਹਿੰਦੀ ਕਿੱਲੇ ਦੀ।
ਅੱਛਾ।
ਪੰਜਾਹ ਵੀ ਪਾ ਦੇ ਤਾਂ ਵੀ ਨਹੀਂ ਕੋਈ ਗੱਲ।
ਹੂੰ।
ਉਹਨੇ ਪੱਠੇ ਸੰਘਣੇ ਹੋਣਗੇ, ਗੰਦ ਨਾ ਘਾਹ ਨਾ ਆਗੂ ਵਿੱਚ।
ਮਣ ਪੱਕੀ ਕਿੰਨੀ ਹੁੰਦੀ? ਪੰਤਾਲੀ ਕਿਲੋ।
ਨਵਾਂ ਚਾਹੀਦਾ, ਨਵਾਂ ਚਾਹੀਦਾ, ਨਵਾਂ। ਉਹਦੇ ਲੂਸ ਗਿਆ ਉੱਥੇ, ਉਹਦੇ ਲੂਸ ਗਿਆ, ਉਹਦੇ ਲੂਸ ਗਿਆ ਜਿੰਦਰਾ ਦੇ।
ਸਾਈਕਲ ਤੇ ਵੀਰ ਜਾ ਰਿਹਾ ਤੇ ਸਾਈਕਲ ਤੇ ਪਾਣੀ ਵੇਦਾ ਵਾ। ਇੱਧਰ ਵੇਖੋ, ਇਹ ਜਿੰਨਾ ਜਿੰਨੀ ਕਿਰਤ ਨਾਲ ਵੇਖੋ ਸਾਈਕਲ ਗਰੀਬ ਦਾ ਪਾੜ ਗਿਆ, ਇਹਨੂੰ ਕੋਈ ਚੱਕਾ ਨਹੀਂ ਪਵਾ ਕੇ ਦੇਣ ਡਿਆ।
ਨਵਾਂ ਸਾਈਕਲ ਹੀ ਹੈ, ਇਹਨਾਂ ਨੂੰ ਦਵਾਵਾ ਹੁਣ ਛੇਤਰ ਮਾਰੇ ਕੀ ਕਰੇ।
ਇਸ ਤਰ੍ਹਾਂ ਜਰਾ ਪੈਂਚਰ ਲਈ ਜਾ ਰਿਹਾ ਕੋਈ ਨਹੀਂ। ਹਾਂ, ਆ ਵੇਖੋ, ਇੱਧਰ ਵੇਖੋ, ਹਾਂ ਗੱਲ ਸੁਣੋ, ਆ ਵੇਖੋ ਇਹ ਗਰੀਬ ਦੀ ਕਹੀ ਵੇਖੋ। ਇਹ ਕਿਸਾਨ ਕੀ ਕਰੇ?
ਇਹ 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 ਮਾਮਾ ਇਹ ਪਿਸਤੌਲ ਹੀ ਕਈ ਥੋੜੇ ਲਿਆ, ਕਈ ਥੋੜੇ ਇਹ ਪਿਸਤੌਲ ਹੀ ਹੈ।
ਕਿਸਾਨ ਤੇ ਰੋਂਦਾ ਸਾਟਰ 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 ਲਾ ਕੇ ਲੈ ਜਾਂਦੇ ਦਾ ਗਰੀਬ ਦਾ ਬੜਾ ਦੁਖੀ ਆ। ਤੇਰੀ ਵੀਡੀਓ ਬਣਾਤੀ ਆ ਨਹੀਂ ਨਾ? ਆਖੇ ਕਿਸਾਨ ਤੇ ਕਿਸਾਨ ਕੀ ਕਰੇ, ਦੁਖੀ ਹੋ ਗਿਆ।
ਨਹੀਂ ਬੜੀ ਸ਼ਰਾਬ ਕੱਢਦੇ ਵੀਡੀਓ ਬਣਾ ਕੇ ਲੈ ਕੇ।
ਇਹ ਹਾਸੇ ਮਖੌਲੀਆਂ ਚੜ੍ਹਦੀਆਂ ਵੀਡੀਓ ਨੈਟ ਤੇ, ਉਸ ਤਰ੍ਹਾਂ ਨਹੀਂ ਜਾਣਦੇ ਬਹੁ ਮਾੜੀ ਗੱਲ ਕਿਸੇ ਦੀ। ਉਹ ਨਾ ਵੀ ਨਹੀਂ ਕਦੀ ਕਰ ਰਹੀ ਜੀ ਕਿਉਂ ਵੀ ਗੁਰਨਾਮ। ਹਾਂਜੀ ਵੀਰ ਜੀ,
ਇਹ ਮਿੱਤਰੋ, ਹੁਣ ਚੱਲਿਆ ਜੇ ਟਰੈਕਟਰ ਤੇ ਚੱਲਿਆ ਜੇ ਹੱਲਾਂ ਪਾ ਕੇ ਆਪਣੀ ਪੈਲੀ ਦੇ ਵਿੱਚ, ਉੱਥੇ ਜਾ ਕੇ ਕਰੂਗਾ ਕੰਮ। ਟਰੈਕਟਰ ਵਾਲਾ ਘੈਂਟ ਹੈ ਜਵਾਨੋ, ਅੱਠ ਸੌ ਪਚਵੰਜਾ।
ਉਹ ਝਗੜਾ ਹੁੰਦਾ ਨਿੱਕਾ ਜਿਹਾ, ਉਹ ਬੰਨ ਮਾਰ ਦਿੰਦੀ ਸੀ ਲੱਤਾਂ। ਜਿੱਦਾਂ ਮੋਟਰਸਾਈਕਲ ਨੂੰ ਇਦਾਂ ਕਿ ਕਮਾਂ ਮੰਗੇ ਨੇ ਸਾਈਕਲ ਖੜੇ ਹੀ ਜਾਂ ਫਿਰ ਮਤਲਬ ਲਿਆਉਣਾ ਫੜ ਕੇ ਤੂੰ ਸਾੜੀ ਕਰਾ ਦੇ ਹੱਥਾਂ ਇੱਥੇ ਨਾ ਆ ਧਮਾਕਾ ਪਾਉਣਾ ਮੁੜ ਕੇ। ਚੰਗਾ ਵੱਡੇ ਵਾਲੇ ਲੈ ਆਹੋ ਆ ਗਿਆ ਨਾ ਟ੍ਰਾਂਸਫਾਰਮਰ ਇਹ ਬਲਬੀਰ ਵਾਲਾ ਹੋਣੇ ਅਜੇ।
ਕੀ ਲਿਆਉਣਾ?
ਤੁਸੀਂ ਬਹੁਤ ਫਾਲੇ ਮੈਂ ਲੈ ਆਓ।
ਚੱਲ ਲਿਆਓ ਫਿਰ। ਨਹੀਂ ਮਿੱਤਰੋ, ਹੁਣ ਚੱਲਿਆ ਜੀ ਹੱਲਾਂ ਪਾਉਣ। ਹੱਲਾਂ ਪਾ ਲਈ ਟਰੈਕਟਰ ਨੂੰ, ਮੁੜ ਕੇ ਪਾਉਣਾ ਸੁਹਾਗਾ। ਸੁਹਾਗਾ ਪਾ ਕੇ ਫਿਰ ਜਿਹੜਾ ਕੰਮ ਕਰਨਾ ਫੇਰ ਕਰਨਾ। ਉਹ ਪੈਲੀ ਵਗਾਉਣੀ ਆ, ਛੱਟਾ ਦਿੱਤਾ ਮਕਈ ਦਾ, ਤੁਹਾਨੂੰ ਵੀ ਪਤਾ ਮਕਈ ਦਾ ਛੱਟਾ ਦਿੱਤਾ। ਤੇ ਹੁਣ ਆਪਾਂ ਕਰਨੇ ਬਾਕੀ ਸਾਰੇ ਕੰਮ। ਆ ਲਾਤਾ ਟਰੈਕਟਰ ਲਿਆ ਕੇ ਫਿਰ ਬਾਬੇ ਦਾ।
ਭੁੜਕਦੇ
ਸਾਡੇ ਆ ਫਾਇਰ ਪੈਣ ਵਾਲਾ ਮੈਂ ਰਾਤੀ ਲੈ ਛੱਡਣਾ
ਐ ਭੁੜਕਦੀਆਂ ਫਿਰਦੀਆਂ ਮਗਰ ਤੇ।
ਹਾਂ।
ਐ ਗੱਡੀ ਮਾਰੀ ਯਾਰ।
ਉਹ ਉੱਤੇ ਪਾਈਏ ਕੋਠੇ ਤੇ ਬਲਬ ਬਲਬ ਜਗਣ ਡਿਆ ਨਹੀਂ ਲੱਗੇ ਤਾਂ ਕਹਾਂਗੇ ਵੇਖ ਕੇ ਜਗਾੜ ਆ ਵੇਖ ਕੇ ਜਾ ਵੱਟ ਵੱਧ ਗਿਆ ਅੜੀ।
ਵਾਲੇ ਮੈਂ ਕਹਿੰਦਾ ਉਹ ਤੇ ਵੇਖ ਕੇ ਜਗਾੜ ਆ ਕਿੱਧਰ ਫੜੀ।
ਅੰਦਰ ਤੇ ਜਗਾੜ ਵੇਖ ਕੇ ਨਾ।
ਮਿੱਤਰੋ, ਅੱਜ ਅੱਠ ਸੌ ਪਚਵੰਜਾ ਨਾਲ ਮਕਈ ਬੀਜੀ ਹੈ। ਆਹਾ, ਛਤਰੀ ਨਵੀਂ ਪਵਾਈ ਆ। ਹੈਂ, ਛਤਰੀ ਨਵੀਂ ਲਵਾਈ ਇਹਨਾਂ ਨੇ। ਮਕਈ ਬੀਜਣ ਦੇ ਅੱਠ ਸੌ ਪਚਵੰਜਾ ਆਇਆ ਫਿਰਦਾ ਝੋਟੇ ਵਾਂਗੂ ਪੈਲੀਆਂ ਚ। ਆਹਾ ਹਾ, ਇਹ ਜਰਮਨ ਦਾ ਸਵਰਾਜ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਤੇ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਹੁੰਦਾ, ਇਹਦੀ ਰੀਸ ਨਹੀਂ ਕਰਦਾ ਕੋਈ, ਝੋਟਾ ਹੀ ਹੁੰਦਾ ਕਹਿੰਦੇ। ਐਵੇਂ ਬੜਾ ਮੁਲਕ ਇਹਨੂੰ ਲੈਂਦਾ। ਉਹ ਕਹਿੰਦਾ ਲਾਈਟ ਤਾਂ ਲਾਈ ਨਹੀਂ ਉਹਦੇ ਗੜੀ, ਇਹ ਲਾਈਟ ਵੀ ਲੱਗ ਜੂਗੀ, ਛਤਰੀ ਤੇ ਕੱਲ ਲਵਾਈ ਆ। ਮੈਂ ਮਿੱਤਰੋ, ਹੁਣ ਸਾਰਾ ਕੰਮ ਕਰਕੇ ਛੱਟਾ ਦੇ ਕੇ ਤੇ ਪੈਲੀ ਵਾਹ ਕੇ ਤੇ ਆਪਾਂ ਆ ਗਏ ਘਰ ਨੂੰ, ਕਿਉਂਕਿ ਆਪਣਾ ਹੋ ਗਿਆ ਫੋਨ ਡਾਊਨ। ਤੇ ਉਧਰ ਪਿੱਛੇ ਟਰੈਕਟਰ ਵਾਲੀ ਵਾਹੁਣ ਦਿਆ ਤੇ ਮੈਂ ਚੱਲਿਆ ਘਰ ਨੂੰ। ਤੇ ਇੱਥੇ ਕਰਦੇ ਆਪਾਂ ਵਲੌਗ ਦੀ ਸਮਾਪਤੀ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਟਾਟਾ। ਆਪਾਂ ਮਿਲਦੇ ਆ ਨਵੇਂ ਵਲੌਗ 'ਚ।